ਔਰ ਅਸੀਂ ਸਾਰੇ ਪੰਜਾਬ ਸਰਕਾਰ ਦੀ ਮਕਾਨ ਦੇਣ ਵਾਸਤੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਅਸੀਂ ਲੜਦੇ ਰਵਾਂਗੇ। ਉਹ ਤੂੰ ਭਗਵੰਤ ਮਾਨ, ਤੂੰ ਹੈ ਕਿਆ? ਤੇਰੇ ਵੱਸ ਦੀ ਗੱਲ ਨਹੀਂ ਹੈ। ਤੈਨੂੰ ਦੱਸਾਂਗੇ ਜਦੋਂ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ। ਉਹ ਅਸੀਂ ਤਾਂ ਉਹ ਪਾਰਟੀ ਹੈ ਜਿਹਨੇ ਪੰਜਾਬ ਦੇ ਹੱਕਾਂ ਬਾਰੇ ਲੜਿਆ, ਕੁਰਬਾਨੀਆਂ ਕੀਤੀਆਂ, ਜੁਝਾਰੂ ਕੌਮ ਹੈ। 105 ਸਾਲ ਦਾ ਸਾਡਾ ਇਤਿਹਾਸ ਹੈ। ਅੱਜ ਤੂੰ ਦਿੱਲੀ ਵਾਲੇ ਭਈਆਂ ਦੇ ਮਗਰ ਲੱਗ ਕੇ ਅੱਜ ਤੂੰ ਪੰਜਾਬ ਨੂੰ ਗੁਲਾਮ ਬਣਾ ਰਿਹਾ, ਤੂੰ ਪੰਜਾਬ ਨੂੰ ਲੁੱਟ ਰਿਹਾ। ਤੈਨੂੰ ਇੱਕ ਇੱਕ ਗੱਲ ਦਾ ਹਿਸਾਬ ਦੇਣਾ ਪੈਣਾ। ਅਸੀਂ ਸਰਕਾਰ ਦੇ ਨੱਕ ਦੇ ਵਿੱਚ ਦਮ ਕਰਕੇ ਰੱਖ। ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਣਾ ਜੇ ਤੁਸੀਂ ਪੱਕੇ ਪੈਰੀ ਹੱਥ ਪਾਇਆ, ਫਿਰ ਤੁਸੀਂ ਜਿਹੜਾ 7 ਦਿਨ ਦਾ ਰਿਮਾਂਡ ਡੋਕੇ ਲੈਣ ਨੂੰ ਲਿਆ, ਤੇ ਤੁਸੀਂ ਕਦੇ ਹਿਮਾਚਲ ਲੈ ਕੇ ਜਾਂਦੇ ਹੋ, ਕਦੇ ਮਜੀਠਾ ਲੈ ਕੇ ਜਾਂਦੇ ਹੋ, ਕਦੇ ਯੂਪੀ ਲੈ ਕੇ ਜਾਂਦੇ ਹੋ, ਤੁਸੀਂ ਕਾਹਦੇ ਵਾਸਤੇ ਲੈ ਕੇ ਜਾਂਦੇ ਹੋ? ਇਹਦਾ ਮਤਲਬ ਤੁਸੀਂ ਹਨੇਰੇ ਦੇ ਵਿੱਚ ਹੱਥ ਮਾਰ ਕੇ ਸਿਰਫ ਤੇ ਸਿਰਫ ਲੋਕਾਂ ਦਾ ਬੇਵਕੂਫ ਬਣਾ ਰਹੇ ਆ।